ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਆਪਾਂ ਗੱਲਾਂ ਬਾਤਾਂ ਕਰਾਂਗੇ ਆਪਣੇ ਬਾਰੇ 'ਚ, ਕੁਝ ਕੁ ਆਪਣੇ ਚੈਨਲ ਬਾਰੇ 'ਚ, ਠੀਕ ਹੈ ਜੀ। ਆਪਾਂ ਬਹੁਤ ਦੇਰ ਤੋਂ ਆਪਣੀ ਆਡੀਅੰਸ ਤੋਂ ਦੂਰ ਆ, ਆਪਾਂ ਵੀਡੀਓਜ਼ ਵਗੈਰਾ ਜਿਹੜੀ ਹੈਗੀ ਹੈ ਨਹੀਂ ਪੋਸਟ ਕਰ ਰਹੇ।
ਹਾਂਜੀ,
ਉਹਦਾ ਕਾਰਨ ਸਾਨੂੰ ਹਰਪ੍ਰੀਤ ਕੌਰ ਦੱਸੂਗੀ। ਹਰਪ੍ਰੀਤ ਕੌਰ ਸਾਡੇ ਨਾਲ ਹੈ ਜੀ। ਹਰਪ੍ਰੀਤ ਕੌਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ। ਇਹ ਮੇਰੇ ਚੈਨਲ, ਮੇਰਾ ਅਲੱਗ ਚੈਨਲ ਹੈ ਭਾਈ, ਇਹਨਾਂ ਦਾ ਅਲੱਗ ਚੈਨਲ ਹੈ ਤੇ ਮੇਰਾ ਅਲੱਗ ਹੈ।
ਹਾਂਜੀ, ਇਹਦਾ ਚੈਨਲ ਫੋਲੋ ਨਾ ਕਰਿਓ, ਮੇਰਾ ਚੈਨਲ ਫੋਲੋ ਕਰਿਓ, ਠੀਕ ਹੈ ਜੀ।
ਦੇਖ ਲਓ, ਜਦ ਘਰ ਦੇ ਮੈਂਬਰ ਆ ਗੱਲ ਕਰਨਗੇ ਤਾਂ ਆਡੀਅੰਸ ਨੇ ਕਿਆ ਕਹਿਣਾ ਹੈ ਬਈ?
ਇਹਦਾ ਚੈਨਲ ਦੋ ਸਾਲ ਤੋਂ ਬੰਦ ਪਿਆ ਜੀ, ਇੱਕ ਵੀ ਕੰਟੈਂਟ ਇਹਨੇ ਆਪਣਾ ਬਣਾ ਕੇ ਨਹੀਂ ਪਾਇਆ, ਠੀਕ ਆ। ਜਿੰਨਾ ਵੀ ਕੰਟੈਂਟ ਆ ਮੈਂ ਐਡਿਟ ਕਰਦਾ ਹਾਂ, ਮੈਂ ਬਣਾਉਂਦਾ ਹਾਂ, ਮੈਂ ਪੋਸਟ ਕਰਦਾ ਹਾਂ। ਇਸ ਕਰਕੇ ਮੇਰੀ ਮਿਹਨਤ ਨੂੰ
ਫਿਰ ਯਾਰ ਨਹੀਂ, ਜਦ ਤੁਸੀਂ ਹੈ ਹਨਾ, ਐਡੀਟਰ ਤੁਸੀਂ ਹੈ, ਮੈਂ ਸਿਰਫ ਵਲੌਗ ਸ਼ੂਟ ਕਰਨ ਵਾਲੀ ਹਾਂ, ਮੈਂ ਮਾਡਲ ਹੈ,
ਚੱਲ ਗੱਲਾਂ ਗੱਲਾਂ
ਮੈਂ ਮਾਡਲ ਹੈ, ਐਡੀਟਰ ਤੁਸੀਂ ਹੈ।
ਨਹੀਂ, ਗੱਲਾਂ ਬਾਤਾਂ ਛੱਡੋ, ਦੱਸੋ ਆਪਾਂ ਆਪਣੀ ਆਡੀਅੰਸ ਤੋਂ ਕਿਉਂ ਦੂਰ ਆ, ਆਪਾਂ ਪੋਸਟਿੰਗ ਵਗੈਰਾ ਥੋੜ੍ਹਾ ਜਿਹਾ ਸੀਰੀਅਸ ਹੋ ਜਾਓ ਹਰਪ੍ਰੀਤ, ਆਪਾਂ ਯਾਰ ਵਲੌਗ ਬਣਾ ਰਹੇ ਹਾਂ, ਠੀਕ ਆ।
ਕੋਈ ਨਾ, ਐਨੇ ਸੀਰੀਅਸ ਹੋਵੋਗੇ ਤਾਂ ਬੋਰ ਹੋ ਜਿਹੜੀ ਵੀਡੀਓ, ਉਹਨਾਂ ਨੇ ਦੇਖਣਾ ਵੀ ਨਹੀਂ, ਉਹਨੇ ਜਦੇ ਬੰਦ ਕਰਕੇ ਹੋਰ ਵਲੌਗ ਲਾ ਲੈਣਾ।
ਹੂੰ ਅੱਛਾ, ਹਾਂਜੀ।
ਤਾਂ ਭਾਈ ਅਸੀਂ ਵੀਡੀਓ ਤਾਂ ਨਹੀਂ ਬਣਾ ਰਹੇ ਕਿਉਂਕਿ ਮੇਰੀ ਇੰਜਰੀ ਹੋ ਗਈ ਸੀ, ਐਲਬੋ ਮੇਰੀ ਡਿਸਲੋਕੇਟ ਹੋ ਗਈ ਤੇ ਫ੍ਰੈਕਚਰ ਵੀ ਹੋ ਗਈ।
ਹੂੰ ਫ੍ਰੈਕਚਰ ਹੋ ਗਈ ਸੀਗੀ। ਹਾਂ, ਆਪਾਂ ਦਰਅਸਲ ਦੋ ਤਿੰਨ ਮਹੀਨੇ ਤੋਂ ਨਾ ਇਹਦਾ ਟ੍ਰੀਟਮੈਂਟ ਕਰਵਾ ਰਹੇ ਹਾਂ, ਸਾਡਾ ਸਾਰਾ ਧਿਆਨ ਇੱਧਰਲੇ ਪਾਸੇ ਸੀਗਾ ਤੇ
ਸਾਰਾ ਟੱਬਰ ਮੇਰੇ ਉੱਪਰ ਲੱਗਿਆ ਹੋਇਆ ਦਾ,
ਹਾਂ ਬਸ ਇਹਨੂੰ ਲੈ ਕੇ ਜਾਣਾ ਹਸਪੀਟਲ, ਚੈੱਕਅਪ ਕਰਵਾਉਣਾ ਇਹਦਾ ਫਿਰ।
ਤੇ ਜਿਹੜਾ ਕੱਲੀ ਮੈਂ ਸਾਰੇ ਘਰ ਦਾ ਕੰਮ ਕਰਦੀ ਸੀਗੀ, ਉਹ ਚਾਰ ਪੰਜ ਬੰਦਿਆਂ 'ਚ ਡਿਵਾਈਡ ਹੋਇਆ ਸੀਗਾ।
ਹਾਂਜੀ
ਰੋਟੀ ਪਾਣੀ ਦਾ ਮੰਮੀ ਕੋਲ, ਝਾੜੂ ਪੋਚੇ ਦਾ ਕਿਸੇ ਕੋਲ, ਤੇ ਕੱਪੜੇ ਧੋਣੇ ਦਾ ਕਿਸੇ ਕੋਲ।
ਹਾਂਜੀ ਹਾਂਜੀ ਤੇ ਹਾਂਜੀ, ਅਸੀਂ ਘਰ ਦੀਆਂ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਸੀਗੀਆਂ, ਤਾਂ ਕਰਕੇ ਸਾਡੇ ਜਿਹੜੇ ਵਲੋਗਸ ਵਗੈਰਾ ਹੈਗੇ ਆ ਉਹ ਨਹੀਂ ਆ ਪਾ ਰਹੇ। ਤੇ ਆਪਾਂ ਇਸ ਹਾਲ 'ਚ ਆਪਾਂ ਕਿਤੇ ਟਰੈਵਲ ਵਗੈਰਾ ਵੀ ਨਹੀਂ ਕਰ ਸਕਦੇ ਸੀਗੇ, ਤਾਂ ਕਰਕੇ ਆਹ ਵੀ ਇੱਕ ਕਾਰਨ ਹੈਗਾ ਜੀ।
ਤੇ ਮੇਰੇ ਬਿਨਾਂ ਇਹ ਕਿੱਥੇ ਜਾ ਲੂੰਗੇ?
ਤੇ
ਮੇਰੇ ਬਿਨਾਂ ਕਿੱਥੇ ਤੱਕ ਚਲੇ ਜੂਗੇ? ਚਲੇ ਜੂਗੇ ਤੁਸੀਂ ਮੇਰੇ ਬਿਨਾਂ?
ਕੋਈ ਨਾ, ਆਉਣ ਵਾਲਾ ਸਮਾਂ ਤੁਹਾਨੂੰ ਦੱਸੂ, ਆਉਣ ਵਾਲਾ ਸਮਾਂ ਤੁਹਾਨੂੰ ਦੱਸੂਗਾ ਜੀ ਆਪਾਂ ਕਿੱਥੇ ਕਿੱਥੇ ਜਾ ਸਕਦੇ ਹਾਂ, ਹਨਾ। ਆਪਾਂ ਇਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ ਯਾਰ।
ਮੇਰੇ ਬਿਨਾਂ।
ਆਪਾਂ ਮੇਨ ਗੱਲ ਤੋਂ, ਜਿਹੜੇ ਮੇਨ ਮੁੱਦੇ ਤੋਂ ਨਾ ਭਟਕ ਭਟਕ ਰਹੇ ਹਾਂ, ਠੀਕ ਆ। ਹਾਂ,
ਤਾਂ ਭਾਈ ਮੇਰੀ ਹੋ ਗਈ ਸੀਗੀ ਇੰਜਰੀ, ਜਿਸ ਕਰਕੇ ਸਾਡੇ ਵਲੌਗ ਨਹੀਂ ਆ ਰਹੇ ਸੀਗੇ।
ਸੱਤਰ ਅੱਸੀ ਪਰਸੈਂਟ ਸਾਡੀ ਜਿਹੜੀ ਰਿਕਵਰੀ ਹੋ ਗਈ ਹੈ ਨਾ ਹਰਪ੍ਰੀਤ ਕੌਰ।
ਹਾਂਜੀ, ਬਸ ਆ ਸਿੱਧੀ ਰਹਿ ਗਈ ਹੁਣੀ, ਸਿੱਧੀ ਹੋ ਜਾਵੇ ਨਾ।
ਐਲਬੋ ਇਹਦੀ ਹਲੇ ਮਾੜੀ ਜਿਹੀ ਇੱਕ ਨੁਕਸ ਰਹਿ ਗਿਆ ਥੋੜ੍ਹਾ ਜਿਹਾ, ਅਤੇ ਉਹ ਵੀ ਆਪਾਂ ਬਹੁਤ ਜਲਦੀ ਰਿਕਵਰ ਕਰ ਲਾਂਗੇ ਅਤੇ ਬਹੁਤ ਜਲਦੀ ਆਪਾਂ ਆਪਣੇ ਜਿਹੜੇ ਅਸਲੀ ਰੂਪ 'ਚ ਤੁਹਾਨੂੰ ਮਿਲਾਂਗੇ ਦੁਬਾਰੇ।
ਹੂੰ
ਉਹ ਸਰਦੀਆਂ ਦੇ ਮੌਸਮ ਚੱਲ ਰਿਹਾ, ਦੋ ਤਿੰਨ ਟਰੈਕ ਜਿਹੜੇ ਹੈਗੇ ਆ ਮੈਂ ਸੋਚੇ ਹੋਏ ਆ ਕਰਨੇ ਆ, ਮੈਂ ਇਕੱਲਾ ਹੀ ਕਰਾਂਗਾ ਅਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਚੱਲੂਗਾ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਬਹੁਤ ਜਲਦ ਉਮੀਦ ਕਰਦਾ ਵੀ ਤੁਹਾਨੂੰ ਯਾਰ ਵਧੀਆ ਲੱਗਣਗੇ ਟਰੈਕਸ ਵਗੈਰਾ। ਆਪਾਂ ਹੌਲੀ ਹੌਲੀ ਆਪਣੀ ਜਿਹੜੀ ਹੈਗੀ ਹੈ ਕਮੀਆਂ ਵੀ ਸੁਧਾਰ ਕਰ ਰਹੇ ਹਾਂ, ਉਹ ਚੀਜ਼ਾਂ ਵੀ ਸਾਰਾ ਕੁਝ ਦੇਖ ਰਹੇ ਹਾਂ। ਤੇ ਉਸ ਤੋਂ ਇਲਾਵਾ ਜੀਵਨ ਠੀਕ ਚੱਲ ਰਿਹਾ ਜੀ, ਜ਼ਿੰਦਗੀ ਠੀਕ ਚੱਲ ਰਹੀ ਹੈ, ਰਿਕਵਰੀ ਕਰ ਰਹੇ ਹਾਂ, ਐਕਸਰਸਾਈਜ਼ਸ ਵਗੈਰਾ ਕਰ ਰਹੇ ਹਾਂ ਜਿਹੜੀਆਂ ਡਾਕਟਰ ਨੇ ਦੱਸੀਆਂ ਹੋਈਆਂ, ਜਿਹੜੀਆਂ ਅਸੀਂ ਆਪ ਕਰ ਸਕਦੇ ਹਾਂ ਉਹ ਆਪ ਵੀ ਕਰ ਰਹੇ ਹਾਂ। ਹਾਂ
ਕੰਮਕਾਰ ਦੁਬਾਰੇ ਸ਼ੁਰੂ ਹੋ ਗਈ, ਲਾਈਫ ਟਰੈਕ ਤੇ ਆ ਗਈ ਆ।
ਹਾਂ, ਵਿੱਚ ਜਿਹਨੂੰ ਮੈਨੂੰ ਲੱਗਣ ਲੱਗ ਗਿਆ ਸੀਗਾ ਯਾਰ ਵੀ ਯਾਰ ਆਪਾਂ ਨਾ ਟਰੈਕ ਤੋਂ ਉਤਰ ਗਏ, ਪਰ ਯਾਰ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਟਾਈਮ ਦਿਆ ਵੀ ਆਪਾਂ ਯਾਰ ਥੋੜ੍ਹੀ ਜਿਹੀ ਬ੍ਰੇਕ ਲਈਏ।
ਹੂੰ
ਵਿੱਚ ਜਿਹਨੂੰ ਆਪਾਂ ਮੈਂਟਲੀ ਟਰੋਮਾ ਬਹੁਤ ਫੇਸ ਕਰਿਆ ਨਾ, ਮਨ ਨੂੰ ਝਟਕਾ ਜਿਹਾ ਲੱਗਦਾ ਵੀ ਯਾਰ ਆਹ ਕੀ ਹੋ ਗਿਆ ਨਾ, ਆਪਾਂ ਚੰਗੇ ਭਲੇ ਯਾਰ ਬਲੌਗ ਬਣਾ ਰਹੇ ਸੀਗੇ, ਸਾਰਾ ਕੁਛ ਸਾਰਾ ਕੁਛ ਠੀਕ ਚੱਲ ਰਿਹਾ ਸੀਗਾ, ਇੱਕੋ ਲਖਤ ਵੀ ਸਾਡੇ ਨਾਲ ਇਹ ਕੁਛ ਹੋ ਗਿਆ।
ਮੇਰੀ ਵੀ ਮੈਂਟਲੀ ਕੰਡੀਸ਼ਨ ਥੋੜ੍ਹੀ ਉਹ ਹੋ ਗਈ ਸੀਗੀ।
ਉਹਨਾਂ ਦਿਨਾਂ 'ਚ ਸਾਡੇ ਪਲੈਨਿੰਗਸ ਵਗੈਰਾ ਵੀ ਬਹੁਤ ਸੀਗੀਆਂ, ਆਪਾਂ ਦੋ ਤਿੰਨ ਟਰੈਕਸ ਜਿਹੜੇ ਕਰਨੇ ਸੀਗੇ ਉਹ ਸੋਚੇ ਹੋਏ ਸੀਗੇ, ਸਾਰਾ ਕੁਛ ਤਿਆਰੀਆਂ ਤੁਰੀਆਂ, ਸਮਾਨ ਸਮੂਨ ਲੈ ਕੇ ਆਏ ਸੀਗੇ ਆਪਾਂ, ਸਾਰੀਆਂ ਤਿਆਰੀਆਂ ਸੀਗੀਆਂ ਸਾਡੀਆਂ।
ਅਸੀਂ ਇਨਵੈਸਟਮੈਂਟ ਵੀ ਕਰਤੀ ਸੀਗੀ ਸਭ।
ਅਤੇ ਹਾਂ, ਇੱਕੋ ਲਖਤ ਸਾਨੂੰ ਫਿਰ ਇਹੋ ਜਿਹਾ ਫੇਸ ਦੇਖਣਾ ਪਿਆ, ਮੈਂਟਲੀ ਆਪਾਂ ਮਤਲਬ ਥੋੜ੍ਹੇ ਡਿਪਰੈਸ ਜਿਹੇ ਹੋ ਗਏ ਸੀਗੇ, ਸੈਡ ਜਿਹੇ ਹੋ ਗਏ ਸੀਗੇ ਵੀ ਇਹ ਸਾਡੇ ਨਾਲ ਆਹ ਕੁਛ ਕੀ ਹੋ ਗਿਆ। ਪਰ ਚਲੋ ਹੌਲੀ ਹੌਲੀ ਆਪਾਂ ਆਪਣੇ ਆਪ ਨੂੰ ਮਜ਼ਬੂਤ ਕਰਿਆ ਹੈ ਨਾ। ਹੁਣ ਦੁਬਾਰੇ ਸਾਨੂੰ ਲੱਗ ਰਿਹਾ ਵੀ ਸਾਡੀ ਜਿਹੜੀ ਜਰਨੀ ਹੈ ਦੁਬਾਰੇ ਹੌਲੀ ਹੌਲੀ ਟਰੈਕ 'ਤੇ ਆ ਰਹੀ ਆ। ਵਿੱਚ ਇਹਨੂੰ ਇੱਕ ਲੰਬਾ ਗੈਪ ਜ਼ਰੂਰ ਪੈ ਗਿਆ, ਉਹਦੇ ਵਾਸਤੇ ਅਸੀਂ ਤੁਹਾਡੇ ਸਾਰਿਆਂ ਤੋਂ ਮਾਫੀ ਜ਼ਰੂਰ ਚਾਹੁੰਦੇ ਹਾਂ ਜੀ। ਅਤੇ ਕੋਸ਼ਿਸ਼ ਕਰਦੇ ਰਹਾਂਗੇ ਤੁਹਾਡੇ ਵਾਸਤੇ ਸੋਹਣਾ ਸੋਹਣਾ ਕੰਟੈਂਟ ਲੈ ਕੇ ਆਉਂਦੇ ਰਹੀਏ, ਵਧੀਆ ਵਧੀਆ ਥਾਵਾਂ ਅਸੀਂ ਘੁੰਮੀਏ।
ਸੋਹਣੀਆਂ ਸੋਹਣੀਆਂ ਜਗ੍ਹਾ ਅਸੀਂ ਵੀ ਦੇਖੀਏ, ਤੁਹਾਨੂੰ ਵੀ ਦਿਖਾਈਏ।
<laughs> ਹਾਂ, ਮੈਂ ਚਾਹੁੰਦਾ ਵੀ ਜਿਹੜੀ ਚੀਜ਼ ਆਪਾਂ ਨਾ ਐਟ the present ਉਹਨਾਂ ਦਿਨਾਂ 'ਚ ਆਪਾਂ ਮਹਿਸੂਸ ਕਰਦੇ ਹੋਈਏ ਨਾ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਸਕੀਏ, ਤੁਹਾਡੇ ਤੱਕ ਪਹੁੰਚਦਾ ਕਰ ਸਕੀਏ ਹੈ ਨਾ। ਜਿਵੇਂ ਅਸੀਂ ਹਮਟਾ ਪਾਸ ਕਰਿਆ ਸੀਗਾ ਸਕੀਏ, ਪਰ ਫਿਰ ਵੀ ਬਹੁਤ ਕਮੀਆਂ ਸਾਨੂੰ ਰਹਿ ਜਾਂਦੀਆਂ ਏ।
ਨਹੀਂ, ਪਤਾ ਕਿਆ ਚੱਕਰ ਹੈ, ਜਦੋਂ ਮੈਂ ਨਹੀਂ ਕਹਿੰਦੇ ਬੰਦਾ ਇੱਕ ਸੌ ਪਰਸੈਂਟ ਸਾਰੀ ਚੀਜ਼ਾਂ ਸਿੱਖ ਪਾਉਂਦਾ, ਕਿਉਂਕਿ ਜਦ ਇੱਕ ਵੀਡੀਓ ਬਣਦੀ ਹੈ ਨਾ, ਸਾਨੂੰ ਪਤਾ ਚੱਲਦਾ ਵੀ ਇਹ 'ਚ ਕਿਆ ਕਮੀ ਹੈ, ਅਸੀਂ ਅਗਲੀ ਵੀਡੀਓ 'ਚ ਇੰਪਰੂਵ ਕਰੂੰਗੇ।
ਹੂੰ ਹੂੰ ਹਾਂ,
ਜਿਉਂ ਜਿਉਂ ਪ੍ਰੈਕਟਿਸ ਹੁੰਦੀ ਹੈ ਨਾ, ਜਿਉਂ ਜਿਉਂ ਸਾਡੀ ਐਕਸਪੀਰੀਅੰਸ ਹੋਊਗਾ, ਉਵੇਂ ਹੀ।
ਹਾਂਜੀ ਹਾਂਜੀ, ਸੁਧਾਰ ਹੋਊਗਾ।
ਹੂੰ ਕੁਛ ਕੁ ਕਮੀਆਂ ਸਾਨੂੰ ਖੁਦ ਨੂੰ ਪਤਾ ਚੱਲ ਜਾਂਦੀਆਂ, ਕੁਛ ਤੁਸੀਂ ਦੱਸ ਦਿਓ। ਅਗਰ ਅਸੀਂ ਕੁਛ ਗਲਤ ਕਰ ਰਹੇ ਹਾਂ, ਸਾਡੀ ਵੀਡੀਓ 'ਚ ਇੰਪਰੂਵ ਕਰ ਸਕਦੇ ਹਾਂ, ਤਾਂ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਆ ਵੀ ਇਹ ਸਾਡੇ ਵਿੱਚ ਕੀ ਗਲਤੀ ਹੈ, ਅਸੀਂ ਕੀ ਇੰਪਰੂਵਮੈਂਟ ਕਰੀਏ, ਅੱਗੇ ਸਾਡੀ ਵੀਡੀਓ ਵਧੀਆ ਬਣੇ।
ਹਾਂਜੀ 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 ਹਾਂਜੀ, ਬਿਲਕੁਲ। ਅਤੇ ਬਾਕੀ ਫਿਲਹਾਲ
ਕਦੇ ਕਦੇ ਤਾਂ ਮੈਂ ਵੀ ਸਹੀ ਗੱਲ ਬੋਲ ਦਿੰਦੀ ਹਾਂ।
ਅਤੇ ਬਾਕੀ ਫਿਲਹਾਲ ਲਾਈਫ ਹਾਲੇ ਤੱਕ ਸਾਡੀ ਠੀਕ ਚੱਲ ਰਹੀ ਹੈ। ਵਿੱਚ ਜਿਹਨੂੰ ਪ੍ਰੋਬਲਮ ਆ ਗਈ ਸੀਗੀ, ਚਲੋ ਜ਼ਿੰਦਗੀ ਦਾ ਦੌਰ ਹੈਗਾ, ਆਪਾਂ ਉਹਨਾਂ ਚੀਜ਼ਾਂ ਨੂੰ ਮਾੜੀਆਂ ਨਹੀਂ ਕਹਿੰਦੇ। ਘਟਨਾਵਾਂ ਹੁੰਦੀਆਂ ਨੇ ਸਾਨੂੰ ਸਿਖਾਉਣ ਵਾਸਤੇ, ਸਾਨੂੰ ਮਜ਼ਬੂਤ ਕਰਨ ਵਾਸਤੇ। ਹਾਦਸੇ ਵਾਪਰਦੇ ਨੇ, ਜ਼ਿੰਦਗੀ ਦਾ ਹਿੱਸਾ ਹੈ। ਸਾਨੂੰ ਹਰ ਰੰਗ ਹਰ ਰਸ ਬੰਦੇ ਨੂੰ ਜੀਵਨ 'ਚ ਦੇਖਣਾ ਚਾਹੀਦਾ, ਇੰਜੋਏ ਕਰਨਾ ਚਾਹੀਦਾ, ਫੀਲ ਕਰਨਾ ਚਾਹੀਦਾ, ਫੀਲਿੰਗਸ ਹੁੰਦੀਆਂ ਹੈ ਨਾ। ਅੱਜ ਕੱਲ੍ਹ ਵਿੰਟਰਸ ਦੇ ਟਰੈਕ ਚੱਲ ਰਹੇ ਆ, ਕੁਛ ਕੁ ਵਿੰਟਰਸ ਦੇ ਟਰੈਕ ਮੈਂ ਸਿਲੈਕਟ ਕੀਤੇ ਹੋਏ ਆ, ਜਿਹੜੇ ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਵੀਡੀਓਜ਼ ਦੇ ਰਾਹੀਂ। ਅਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ ਅਤੇ ਬਹੁਤ ਬਹੁਤ ਧੰਨਵਾਦ।
ਇਹ ਸਾਡਾ ਤੀਸਰਾ ਅਟੈਂਪਟ ਹੈ ਜਿਹੜਾ ਆਪਾਂ ਆਪਾਂ ਕਿਉਂਕਿ ਨਾ ਕਾਫੀ ਦੇਰ ਤੋਂ ਵੀਡੀਓ ਨਹੀਂ ਬਣਾਈ, ਸਾਨੂੰ ਹੁਣ ਆਦਤ ਜੀ ਵੀ ਨਹੀਂ ਹੈਗੀ। ਉਸ ਹਿਸਾਬ ਨਾਲ ਜੇ ਬੰਦਾ ਰੈਗੂਲਰ ਕੋਈ ਕੰਮ ਕਰਦਾ ਰਹੇ ਨਾ, ਉਹਦਾ ਮਤਲਬ ਨਾ ਪਕੜ ਰਹਿੰਦੀ ਹੈ ਉਸ ਕੰਮ 'ਚ, ਅਤੇ ਸਾਡੀ ਪਕੜ ਜਿਹੜੀ ਹੈਗੀ ਉਹ ਢਿੱਲੀ ਹੋ ਗਈ ਸੀਗੀ। ਹੁਣ ਹੁਣ ਆਪਾਂ ਆਪਾਂ ਤਿੰਨ ਚਾਰ ਟੇਕ ਲਏ ਆ, ਇਹ ਲਾਸਟ ਟੇਕ ਆ। ਹੁਣ ਪਤਾ ਨਹੀਂ ਹੁਣ ਵੀ ਸਹੀ ਬਣੀ ਜਾਂ ਨਹੀਂ ਬਣੀ, ਹੁਣ ਸਾਨੂੰ ਕੁਝ ਨਹੀਂ ਪਤਾ। ਆਪਾਂ ਬਸ ਇਹਨੂੰ ਐਡਿਟ ਕਰਨਾ, ਅਪਲੋਡ ਕਰ ਦੇਣਾ ਬਸ।
ਹੁਣ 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 ਇਹਨੂੰ ਅਸੀਂ ਐਡਿਟ ਕਰਕੇ ਪਾ ਦੇਣੀ ਆ। ਹੁਣ ਨਹੀਂ ਅਸੀਂ ਦੁਬਾਰੇ ਟੇਕ ਲੈ ਦੁਬਾਰੇ ਟੇਕ ਲੈ ਸਕਦੇ।
ਹਾਂ
ਹਾਲੇ ਵੀ ਨਹੀਂ ਬੋਲਿਆ ਜਾ ਰਿਹਾ ਮੈਂ ਤਾਂ।
ਸੱਚੀ। ਸੋ ਜੀ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਜਲਦ ਨਵੇਂ ਟਰੈਕਸ ਦੇ ਰਾਹੀਂ, ਨਵੀਆਂ ਵੀਡੀਓਜ਼ ਦੇ ਰਾਹੀਂ, ਨਵਾਂ ਨਵੇਂ ਸਫ਼ਰਾਂ ਦੇ ਰਾਹੀਂ।
ਨਵੇਂ ਸਫ਼ਰਾਂ ਤੇ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।